ਸਵਾਗਤ ਹੈ ਤੁਹਾਡਾ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਬਹੁਤ ਹੀ ਸੋਹਣੇ ਵਰਕ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਏ ਹੈਗੇ। ਮਸ਼ੀਨ ਵਰਕ, ਹੈਂਡ ਵਰਕ ਤੇ ਆਰੀ ਵਰਕ ਦੇ ਮਿਕਸ ਸੂਟ ਨੇ। ਜੇਕਰ ਕੋਈ ਵੀ ਸੂਟ ਇਹਨਾਂ ਵਿੱਚ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਲਈ ਜਿਹੜਾ ਘਰ ਬੈਠੇ ਸੂਟ ਤੁਸੀਂ ਆਰਡਰ ਕਰ ਸਕਦੇ, ਸੂਟ ਖਰੀਦ ਸਕਦੇ ਹੋਗੇ। ਵੀਡੀਓ 'ਚ ਤੁਹਾਨੂੰ ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਵੀਡੀਓ ਤੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਦੇਖੋ ਨਾਲ ਆਪਣਾ ਹੈਗਾ ਜੀ, ਦੇਖੋ ਜਿਹੜਾ ਇਹ ਕੰਮ ਹੈਗਾ, ਆਪਾਂ ਆਨਲਾਈਨ ਕੰਮ ਕਰਦੇ ਹਾਂ ਘਰ ਬੈਠੇ। ਤੁਸੀਂ ਸਾਥੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਘਰ ਬੈਠੇ ਆਪਾਂ ਤੋਂ ਤਿਆਰ ਕਰਵਾ ਸਕਦੇ ਹੋਗੇ। ਤੁਸੀਂ ਆਪਣਾ ਖੁਦ ਦਾ ਡਿਜ਼ਾਈਨ ਦੇਖ ਕੇ ਵੀ ਜਿਹੜਾ ਸਾਡੇ ਤੋਂ ਤੁਸੀਂ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਤੁਹਾਡੇ ਮਨਪਸੰਦ ਦੇ ਸੂਟ ਤੁਹਾਨੂੰ ਨਹੀਂ ਦੇਵਾਂਗੇ। ਤੁਸੀਂ ਸਾਡੇ ਤੋਂ ਸਿਲਕ ਉੱਪਰ ਜਾਂ ਨੈਚੁਰਲ ਕਰੇਪ ਉੱਪਰ, ਜ਼ਬਰਜੱਟ ਉੱਪਰ ਜਾਂ ਸ਼ਿਮਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕੋਈ ਵੀ ਡਿਜ਼ਾਈਨ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦੇਖੋ ਘਰ ਬੈਠੇ ਨੂੰ ਹਰ ਇੱਕ ਡਿਜ਼ਾਈਨ ਜਿਹੜਾ ਆਪਾਂ ਤੁਹਾਨੂੰ ਦੇ ਸਕਦੇ ਹਾਂਗੇ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ, ਆਪਣੀ ਪਸੰਦ ਦੇ ਕਲਰ ਦੇ ਕੇ ਵੀ ਆਪਣੇ ਦੇ ਜਿਹੜੇ ਸੂਟ ਤੁਸੀਂ ਘਰ ਬੈਠੇ ਤਿਆਰ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਤੁਹਾਡੀ ਪਸੰਦ ਦੇ ਤੁਹਾਨੂੰ ਸੂਟ ਨਹੀਂ ਦੇਵਾਂਗੇ। ਦੇਖੋ ਕਾਸ਼ ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ। ਜਿਹੜੀ ਡਿਲੀਵਰੀ ਆਪਣੀ ਕੈਸ਼ ਔਨ ਨਹੀਂ ਹੈਗੀ, ਗੂਗਲ ਪੇ ਤੁਹਾਨੂੰ ਪੇਮੈਂਟ ਕਰਨੀ ਪਊ। ਜੇਕਰ ਕਿਸੇ ਕੰਟਰੀ ਦੇ ਵਿੱਚ ਬੈਠੇ ਹੋ, ਬਾਹਰੇ ਬੈਠੇ ਹੋ, ਤਾਂ ਤੁਸੀਂ ਸਾਨੂੰ ਵੈਸਟ ਯੂਨੀਅਨ ਰਾਹੀਂ ਵੀ ਕਰ ਸਕਦੇ ਹੋ, ਸਾਡੇ ਖਾਤੇ ਦੇ ਵਿੱਚ ਵੀ ਮਨੀ ਟ੍ਰਾਂਸਫਰ ਕਰ ਸਕਦੇ ਹੋ। ਤਾਂ ਤੁਸੀਂ ਸਾਡੇ ਤੋਂ ਜਿਹੜਾ ਕੋਈ ਵੀ ਸੂਟ ਲੈ ਸਕਦੇ ਹੋਗੇ। ਸਟਿਚਿੰਗ ਤੁਹਾਡੀ ਆਪਣੀ ਮਰਜ਼ੀ ਹੈ, ਸਿਲਾਈ ਕਰਵਾ ਕੇ ਮੰਗਵਾਉਣਾ ਜਾਂ ਬਿਨਾਂ ਸਿਲਾਈ ਤੋਂ ਮੰਗਵਾਉਣਾ, ਤੁਸੀਂ ਸਾਡੇ ਤੋਂ ਉਹ ਤੁਸੀਂ ਉੱਦਾਂ ਵੀ ਮੰਗਵਾ ਸਕਦੇ ਹੋ। ਦੇਖੋ ਸਾਡੇ ਕੋਲੋਂ ਕੀ ਕਹਿਣਾ ਕੋਈ ਪਾਰਸਲ ਆ ਜਿਹੜਾ ਬਿਨਾਂ ਸਿਲਾਈ ਤੋਂ ਜਾਵੇ, ਤੇ ਸਾਡੇ ਕੋਲੋਂ ਹਰ ਇੱਕ ਸੂਟ ਹੈ ਜਿਹੜਾ ਸਟਿਚਿੰਗ ਹੋ ਕੇ ਹੀ ਜਾਂਦਾ ਗਾ। ਸਿਲਾਈ ਦਾ ਤੁਹਾਨੂੰ ਆਪਣਾ ਪਤਾ ਹੀ ਹੈ ਵੀ ਆਪਾਂ ਜਿਹੜੀ ਵੀ ਸਟਿਚਿੰਗ ਕਰਦੇ ਆ ਪੂਰੀ ਤਸੱਲੀ ਦੇ ਨਾਲ ਕਰਦੇ ਆ, ਹਰ ਇੱਕ ਕਸਟਮਰ ਦੇ ਪਸੰਦ ਦੇ ਨਾਲ ਕਰਦੇ ਆ, ਉਸ ਤੋਂ ਵੀ ਜ਼ਿਆਦਾ ਵਧੀਆ ਕਰਕੇ ਦਿੰਦੇ ਆ ਹਰ ਇੱਕ ਚੀਜ਼। ਚਾਹੇ ਸੂਟ ਵਰਕ ਲਾ ਲਓ, ਚਾਹੇ ਸੂਟ ਸਿਲਾਈ ਲਾ ਲਓ, ਚਾਹੇ ਕੋਈ ਪ੍ਰਿੰਟ ਸੂਟ ਲਾ ਲਓ, ਆਪਾਂ ਕਸਟਮਰ ਦੇ ਕਹਿਣ ਤੋਂ ਵੀ ਦੇਖੋ ਪੂਰੀ ਚੀਜ਼ ਵਧੀਆ ਦਿੰਦੇ ਹੈਗੇ। ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਐਦਾਂ ਹੋਵੇ ਵੀ ਆਪਣੇ ਦੇ ਵਿੱਚ ਜਾਂ ਕੁਝ ਬਣਿਆ ਨਹੀਂ ਜਾਂ ਆਪਾਂ ਨੂੰ ਪੈਸੇ ਥੋੜੇ ਬਣੇ, ਐਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਜੇਕਰ ਸਾਨੂੰ ਇਦਾਂ ਹੁੰਦਾਗਾ ਵੀ ਜੇ ਉਹ ਵੀ ਸਾਡੇ ਤੋਂ ਕਸਟਮਰ ਚੀਜ਼ ਲੈ ਰਿਹਾ ਤਾਂ ਅਸੀਂ ਉਹਨੂੰ ਪੂਰੀ ਵਧੀਆ ਦਈਏ ਤੇ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਦਈਏ। ਹਰ ਇੱਕ ਚੀਜ਼ ਦੇਖੋ ਵਧੀਆ ਦੇਣ ਦਾ ਅਸੀਂ ਤੁਹਾਨੂੰ ਵੱਧ ਤੋਂ ਵੱਧ ਕਰ ਦਿਆਂਗੇ ਵੀ ਸਾਡਾ ਕਸਟਮਰ ਜਿਹੜਾ ਸਾਡੇ ਨਾਲ ਜੁੜਿਆ ਰਹੇ। ਤੁਸੀਂ ਸਕਰੀਨਸ਼ਾਟ ਲੈ ਕੇ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਹੋਇਆ ਤਾਂ ਸਾਨੂੰ WhatsApp message ਕਰ ਸਕਦੇ ਹੋ ਤੇ ਸੂਟ ਜਿਹੜਾ ਤੁਸੀਂ ਘਰ ਬੈਠੇ ਜਿਹੜਾ ਖਰੀਦ ਸਕਦੇ ਹੋ। ਆਓ ਆਪਾਂ ਸੂਟਾਂ ਵਾਲੀ ਵੀਡੀਓ ਹੁਣ ਸ਼ੁਰੂ ਕਰਦੇ ਹਾਂ। ਇਹ ਸਭ ਤੋਂ ਪਹਿਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ। ਇਹਦੇ ਨਾਲ ਦੇ ਆਪਣੇ ਕੋਲੋਂ ਜਿਹੜੇ ਕਾਫੀ ਸੂਟ ਵਰਕ ਹੋ ਕੇ ਸਟਿਚਿੰਗ ਹੋ ਕੇ ਗਏ ਨੇ। ਆਪਣੇ ਕੋਲ ਇਹ ਨੈਚੁਰਲ ਕਰੇਪ ਦੇ ਉੱਪਰ ਬਣੇ ਨੇ, ਜ਼ਿਆਦਾਤਰ ਇਹ ਵਾਈਟ ਦੇ ਉੱਪਰ ਬਣੇ ਨੇ ਤੇ ਪਿਸਤਾ ਕਲਰ ਦੇ ਉੱਪਰ ਬਣੇ ਨੇ। ਇਹ ਆਪਾਂ ਪਿਸਤਾ ਕਲਰ ਦੇ ਉੱਪਰ ਦੇਖੋ ਦੁਬਾਰਾ ਤੋਂ ਫੇਰ ਬਣਾਇਆ ਇਹ ਸੂਟ। ਤੁਸੀਂ ਇਸ ਸੂਟ ਨੂੰ ਦੇਖੋ ਦੇਖ ਸਕਦੇ ਹੋਗੇ। ਇਹ ਹੈਗਾ ਦੇਖੋ ਆਪਣੇ ਘੇਰ ਦਾ ਕੰਮ, ਪੂਰਾ ਨੀਟ ਐਂਡ ਕਲੀਨ ਸਾਫ ਸੁਥਰਾ ਕੰਮ ਮਿਲੂ ਤੁਹਾਨੂੰ। ਐਦਾਂ ਨਹੀਂ ਹੈਗਾ ਵੀ ਕੋਈ ਵੀ ਕੰਮ ਤੁਹਾਨੂੰ ਆਪਾਂ ਉਹ ਦੇਵਾਂਗੇ। ਪੂਰਾ ਸਾਫ ਸੁਥਰਾ ਦੇਖੋ, ਨੀਟ ਐਂਡ ਕਲੀਨ ਪੂਰਾ ਸਾਫ ਕੰਮ ਹੈਗਾ। ਇਹ ਤਾਂ ਹੈਗਾ ਦੇਖੋ ਇਹਦੇ ਘੇਰ ਦੇ ਉੱਪਰ ਕੰਮ, ਪੂਰੀ ਸ਼ਰਟ ਦੇ ਵਿੱਚ ਬੂਟੀਆਂ ਨੇਗੀਆਂ ਇਸ ਤਰ੍ਹਾਂ। ਆਪਾਂ ਤੁਹਾਨੂੰ ਪੂਰੀ ਸ਼ਰਟ ਦਿਖਾਉਂਦੇ ਆ ਇਹਦੀ, ਇਸ ਤਰ੍ਹਾਂ ਦੀ ਪੂਰੀ ਸ਼ਰਟ ਬਣੀ ਹੋਈ ਹੈਗੀ। ਤੇ ਇਹ ਹੈਗਾ ਦੇਖੋ ਇਹਦੇ ਸਲਵਾਰ ਦੇ ਮੂਰੀ ਦੇ ਉੱਪਰ ਕੰਮ ਹੈ, ਇਸ ਤਰ੍ਹਾਂ ਦੋਨਾਂ ਮੂਰੀਆਂ ਦੇ ਉੱਪਰ ਕੰਮ ਬਣਿਆ ਹੋਇਆ ਹੈਗਾ। ਇਸੇ ਤਰ੍ਹਾਂ ਬਣਿਆ ਹੋਇਆ ਦੇਖੋ ਆਪਣੇ ਸਲਵਾਰ ਦੇ ਬਾਜ਼ੂ ਦੇ ਉੱਪਰ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਦੇਖੋ ਦੋਨੇ ਬਾਹਾਂ ਦੇ ਉੱਪਰ ਵੀ ਆਪਣਾ ਇਸ ਤਰ੍ਹਾਂ ਕੰਮ ਬਣਿਆ ਹੋਇਆ ਹੈਗਾ। ਇਹ ਨਹੀਂ ਹੈਗਾ ਵੀ ਤੁਹਾਡਾ ਸੂਟ ਵੀ ਕਿਸੇ ਤਰੀਕੇ ਦੇ ਨਾਲ ਨਾ ਬਣੇ, ਦੇਖੋ ਪੂਰਾ ਵਧੀਆ ਸੂਟ ਬਣੂਗਾ। ਪੂਰੀ ਵਧੀਆ ਇਹ ਕਰੇਪ ਦੇ ਉੱਪਰ ਆਪਣਾ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈਗਾ ਤਾਂ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਤੇ ਇਹ ਸੂਟ ਜਿਹੜਾ ਤੁਸੀਂ ਖਰੀਦ ਸਕਦੇ ਹੋਗੇ। ਬਹੁਤ ਹੀ ਵਧੀਆ ਕਲਰ ਹੈ, ਬਹੁਤ ਹੀ ਵਧੀਆ ਡਿਜ਼ਾਈਨ ਹੈਗਾ, ਮਸ਼ੀਨ ਵਰਕ ਦਾ ਇਹ ਸੂਟ ਹੋਇਆ ਹੋਇਆ ਹੈਗਾ। ਤੁਸੀਂ ਸਕਰੀਨਸ਼ਾਟ ਦੇ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਭੇਜ ਸਕਦੇ ਹੋ, ਤੇ ਸੂਟ ਤੁਸੀਂ ਘਰ ਬੈਠੇ ਜਿਹੜਾ ਖਰੀਦ ਸਕਦੇ ਹੋ। ਨੈਚੁਰਲ ਕਰੇਪ ਦੇ ਉੱਪਰ ਸੀਗਾ। ਅਗਲਾ ਸੂਟ ਹੈਗਾ ਆਪਣਾ ਮਿੰਟੌਨ ਦੇ ਉੱਪਰ। ਇਹ ਸੂਟ ਵੀ ਆਪਣੇ ਤੋਂ ਦੇਖੋ ਦੁਬਾਰਾ ਦੁਬਾਰਾ ਰਿਪੀਟ ਜਿਹੜੇ ਹੋ ਰਹੇ ਨੇਗੇ। ਇਹ ਹੈਗਾ ਦੇਖੋ ਆਪਣਾ ਹੈਂਡ ਵਰਕ ਦਾ ਸੂਟ। ਜਿਹੜਾ ਇਹ ਸੂਟ ਹੈਗਾ ਆਪਣਾ ਹੈਂਡ ਵਰਕ ਦਾ ਸੂਟ ਹੈਗਾ, ਰਸਟ ਕਲਰ ਦਾ ਸੂਟ ਹੈ ਇਹ, ਮਸਟਰਡ ਜਾਂ ਮਸਟਰਡ ਕਲਰ ਦਾ ਸੂਟ ਹੈ, ਇਸ ਤਰ੍ਹਾਂ ਦਾ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਦੋ ਸੈਂਟਰ ਪੈਨਲ ਜਾਂਦੇ ਨੇ ਇਹਦੇ ਵਿੱਚ, ਬੂਟੀਆਂ ਦਾ ਕੰਮ ਹੈ। ਦੋ ਦੇਖੋ ਘੇਰੇ ਦੇ ਉੱਪਰ ਫਲਾਰ ਬਣੇ ਹੋਏ ਨੇ। ਪੂਰਾ ਸਾਫ ਸੁਥਰਾ ਨੀਟ ਐਂਡ ਕਲੀਨ ਤੁਹਾਨੂੰ ਦੇਖੋ ਕੰਮ ਮਿਲੂਗਾ ਇਸ ਤਰ੍ਹਾਂ ਦਾ। ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਜਿਹੜੀ ਨੇੜੇ ਤੋਂ ਦਿਖਾ ਰਹੇ ਹਾਂਗੇ ਇਸ ਤਰ੍ਹਾਂ। ਸਾਰੇ ਇਹ ਸ਼ਰਟ ਦੇ ਵਿੱਚ ਜਿਹੜਾ ਕੰਮ ਬਣਿਆ ਹੈ ਪੂਰਾ ਵਧੀਆ ਬਣਿਆ ਹੋਇਆ ਹੈਗਾ। ਇਹਦੀ ਲੈਂਥ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਡੀ ਲੈਂਥ ਨਹੀਂ ਬਣੂਗੀ। ਤੇ ਨਾਲ ਹੈਗਾ ਦੇਖੋ ਇਹਦੇ ਬਾਹਾਂ ਦੇ ਉੱਪਰ ਕੰਮ ਹੈ ਇਸ ਤਰ੍ਹਾਂ ਦਾ। ਇਹ ਦੋਨੇ ਬਾਜੂ ਦੇ ਉੱਪਰ ਕੰਮ ਬਣਿਆ ਹੋਇਆ ਇਸ ਤਰ੍ਹਾਂ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਟਾਈ ਐਂਡ ਡਾਈ ਆਪਾਂ ਤਿਆਰ ਕੀਤਾ ਹੈਗਾ ਇਸ ਤਰ੍ਹਾਂ। ਇਹ ਆਪਣਾ ਹੈਗਾ ਦੁਪੱਟਾ ਟਾਈ ਐਂਡ ਡਾਈ ਦਾ। ਦੇਖੋ ਰੈੱਡ ਕਲਰ ਦੀ ਆਪਾਂ ਇਹਦੇ ਨਾਲ ਲੈਸ ਦਿੱਤੀ ਹੋਈ ਆ ਇਸ ਤਰ੍ਹਾਂ ਦਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਘਰ ਬੈਠੇ ਇਹ ਸੂਟ ਖਰੀਦ ਸਕਦੇ ਹੋਗੇ ਤੇ ਸਕਰੀਨਸ਼ਾਟ ਦੇ ਸਾਡੇ WhatsApp number ਦੇ ਉੱਪਰ ਤੁਸੀਂ ਭੇਜ ਸਕਦੇ ਹੋ। ਇਹ ਮਸਟਰਡ ਕਲਰ ਦੇ ਉੱਪਰ ਸੀਗਾ ਮਿੰਟੌਨ ਦੇ ਉੱਪਰ। ਤੇ ਇਹ ਸੂਟ ਹੈਗਾ ਆਪਣਾ ਪਿਸਤਾ ਕਲਰ ਦਾ, ਪਿਸਤਾ ਕਲਰ ਦਾ ਸੂਟ ਹੈਗਾ। ਬਿਲਕੁਲ ਦੇਖੋ ਜ਼ੀਰੋ ਟਾਂਕੇ ਦਾ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਇਹ। ਇਹ ਕੰਮ ਤੁਹਾਨੂੰ ਵੀ ਪਤਾ ਹੈ ਵੀ ਕਿੰਨੀ ਮਿਹਨਤ ਤੇ ਤੇ ਕਿੰਨੇ ਉਹਦੇ ਨਾਲ ਹੁੰਦਾਗਾ। ਦੇਖੋ ਜਿੰਨੇ ਟਾਈਮ 'ਚ ਆਪਾਂ ਪਫ ਦਾ ਕੰਮ ਕਰਦੇ ਆਂਗੇ, ਇਹਦਾ ਦੇਖੋ ਉਹਦੀ ਸ਼ਰਟ ਬਣ ਜਾਂਦੀ ਹੈ, ਇਹਦੇ ਦੋ ਚਾਰ ਫੁੱਲ ਬਣਦੇ ਨੇ। ਇਹ ਥੋੜੇ ਜ਼ਿਆਦਾ ਕੋਸਟਲੀ ਪੈ ਜਾਂਦਾ ਆਪਾਂ ਨੂੰ। ਪੂਰੇ ਸਿੰਗਲ ਟਾਂਕੇ ਦਾ ਕੰਮ ਬਣਿਆ ਹੋਇਆ ਹੈਗਾ। ਦੇਖੋ ਇਹਦਾ ਇਹ ਤਾਂ ਹੈਗਾ ਇਹਦੇ ਘੇਰ ਦੇ ਉੱਪਰ ਕੰਮ ਹੈ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਬਣਿਆ ਹੋਇਆ। ਸਾਰੀ ਸ਼ਰਟ ਦੇ ਵਿੱਚ ਹੈਗੇ ਨੇ ਬੂਟੀਆਂ। ਇਹ ਹੈਗਾ ਨਾਲ ਇਹਦੇ ਬਾਜੂ ਦੇ ਉੱਪਰ ਕੰਮ।
ਇਹ ਇਸ ਤਰ੍ਹਾਂ ਬਣਿਆ ਹੋਇਆ ਦੇਖੋ ਬਾਜੂ ਦੇ ਉੱਪਰ ਕੰਮ ਤੇ ਸਲਵਾਰ, ਇਹ ਆਲ ਓਵਰ ਸੂਟ ਹੈਗਾ ਦੇਖੋ ਇਸ ਤਰ੍ਹਾਂ ਦਾ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ, ਜਿਹੜਾ ਇਹ ਵਾਲਾ ਹੈਗਾ, ਇਹ ਹੈਗਾ ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਇਸ ਤਰ੍ਹਾਂ। ਇਹ ਵੀ ਆਪਣੇ ਕੋਲੋਂ ਕਾਫੀ ਜਿਹੜੇ ਸੂਟ ਬਣ ਕੇ ਜਾ ਚੁੱਕੇ ਨੇਗੇ ਇਸ ਤਰ੍ਹਾਂ ਦੇ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਤੁਸੀਂ ਘਰ ਬੈਠੇ ਸਕਰੀਨਸ਼ਾਟ ਭੇਜ ਕੇ ਸਾਡੇ ਤੇ ਸੂਟ ਜਿਹੜਾ ਬਾਏ ਕਰ ਸਕਦੇ ਹੋ। ਅਗਲਾ ਸੂਟ ਹੈਗਾ ਦੇਖੋ ਆਪਣਾ ਖਾਦੀ ਲੀਲਨ ਦੇ ਉੱਪਰ ਇਸ ਤਰ੍ਹਾਂ ਦਾ ਸੂਟ ਹੈ। ਇਹ ਦੇਖੋ ਖਾਦੀ ਕਾਟਨ ਦੇ ਉੱਪਰ ਬਣਿਆ ਹੋਇਆ ਇਹ। ਇਹ ਹੈਗਾ ਦੇਖੋ ਆਰੀ ਤੇ ਹੈਂਡ ਦਾ ਮਿਕਸ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਦੇਖੋ ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਜਾਂਦੀਆਂ ਨੇ। ਤੇ ਇਹ ਹੈਗਾ ਇਹਦੇ ਘੇਰ ਦੇ ਉੱਤੇ ਕੰਮ ਇਸ ਤਰ੍ਹਾਂ ਦਾ, ਘੇਰ ਦੇ ਉੱਪਰ ਕੰਮ ਹੈ, ਹੈਂਡ ਦਾ ਵਿੱਚ ਟੱਚ ਹੈ ਇਹਦੇ। ਇਹ ਹੈਗਾ ਆਰੀ ਦਾ ਕੰਮ ਤੇ ਇਹ ਹੈਗਾ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ। ਦੁਪੱਟੇ ਨੂੰ ਦੇਖੋ ਲੈਸ ਦੇ ਕੇ ਸਾਰੇ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਇਹ ਸੂਟ ਜਿਹੜਾ ਤੁਸੀਂ ਆਪਣੇ ਤੋਂ ਖਰੀਦ ਸਕਦੇ ਹੋਗੇ। ਇਹ ਤੋਂ ਅਗਲਾ ਸੂਟ ਹੈਗਾ ਆਪਣੇ ਕੋਲੇ ਨੈਚੁਰਲ ਕਰੇਪ ਦਾ, ਤੁਸੀਂ ਦੇਖ ਸਕਦੇ ਇਹ ਵਾਲਾ ਸੂਟ। ਇਹ ਵੀ ਬਹੁਤ ਸੋਹਣਾ ਸੂਟ ਆ, ਬਹੁਤ ਹੀ ਦੇਖੋ ਪਿਆਰਾ ਲੱਗ ਰਿਹਾ ਹੈ ਬਣਿਆ ਹੋਇਆ ਇਸ ਤਰ੍ਹਾਂ ਦਾ। ਇਹ ਤਾਂ ਹੈਗਾ ਦੇਖੋ ਇਹਦੇ ਘੇਰ ਦਾ ਕੰਮ ਆ। ਇਹ ਹੈਗਾ ਦੇਖੋ ਆਪਣੇ ਕਸਟਮਰ ਦਾ ਸੂਟ ਹੈਗਾ ਇਹ, ਉਹਨਾਂ ਨੇ ਆਪਣੇ ਤੋਂ ਡਿਜ਼ਾਈਨ ਭੇਜ ਕੇ ਜਿਹੜਾ ਰੈਡੀ ਕਰਵਾਇਆਗਾ ਇਸ ਤਰ੍ਹਾਂ। ਇਹ ਦੇਖੋ ਇਹਦੇ ਵਿੱਚ ਨੈਟ ਦਿੱਤੀ ਹੋਈ ਹੈਗੀ। ਤੁਹਾਨੂੰ ਵੀ ਪਤਾ ਹੈ ਨਾ ਵੀ ਕੋਈ ਵੀ ਕੰਮ ਹੈ ਜਿਹੜਾ ਆਪਾਂ ਕਰਦੇ ਆ, ਪੂਰਾ ਸਾਫ ਸੁਥਰਾ ਕੰਮ ਕਰਦੇ ਆ, ਆਪਾਂ ਤੁਹਾਨੂੰ ਦਿਖਾਉਣੇ ਆ। ਇਹਦੇ ਵਿੱਚ ਦੇਖੋ ਨੈਟ ਲਗਾ ਕੇ ਇਸ ਤਰ੍ਹਾਂ ਆਪਾਂ ਮਸ਼ੀਨ ਦਾ ਜਿਹੜਾ ਕੰਮ ਇਹਦੇ ਵਿੱਚ ਕੀਤਾ ਹੋਇਆਗਾ ਤੇ ਇਸੇ ਤਰ੍ਹਾਂ ਹੀ ਦੇਖੋ ਕੀਤਾ ਹੋਇਆ ਆਪਾਂ ਬਾਜੂ ਦੇ ਉੱਪਰ। ਤੁਹਾਨੂੰ ਕੰਮ ਵੀ ਪੂਰਾ ਮਿਲੂਗਾ ਤੇ ਕੰਮ ਵੀ ਪੂਰਾ ਵਧੀਆ ਮਿਲੂਗਾ, ਇਹ ਨਹੀਂ ਹੈਗਾ ਵੀ ਤੁਹਾਨੂੰ ਕੰਮ ਹੈ ਜਿਹੜਾ ਘੱਟ ਮਿਲੂਗਾ ਇਸ ਤਰ੍ਹਾਂ। ਇਹ ਹੈਗਾ ਬਾਜ਼ੂ ਦੇ ਉੱਪਰ ਕੰਮ ਇਸ ਤਰ੍ਹਾਂ ਤੇ ਚਾਰੋਂ ਇਹ ਤੇ ਕੋਰਨਰ ਤੇ ਦੁਪੱਟੇ ਦੇ ਉੱਪਰ ਕੰਮ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਇਹੋ ਜਿਹੇ ਸੂਟ ਆਪਣੇ ਦੇ ਜਿਹੜੇ ਘਰ ਬੈਠੇ ਰੈਡੀ ਕਰਵਾ ਸਕਦੇ ਹੋਗੇ। ਇਹ ਹੈਗਾ ਦੇਖੋ ਇਹਦਾ ਦੁਪੱਟਾ, ਦੁਪੱਟੇ ਦੀ ਜਿਹੜੀ ਫੋਰ ਸਾਈਡ ਤੇ ਕੀਤੀ ਹੋਈ ਦੇਖੋ ਕੱਟ ਵਰਕ ਹੈ ਇਸ ਤਰ੍ਹਾਂ, ਸਾਰੇ ਦੁਪੱਟੇ ਦੇ ਉੱਪਰ ਕੱਟ ਵਰਕ ਕੀਤੀ ਹੋਈ ਹੈ ਦੇਖੋ ਇਸ ਤਰੀਕੇ ਦੇ ਨਾਲ। ਇਹ ਚਾਰੇ ਕਾਰਨਰ ਦੇ ਉੱਪਰ ਆਪਾਂ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਦਿੱਤਾ ਹੋਇਆ ਦੁਪੱਟੇ ਨੂੰ, ਤੁਸੀਂ ਦੇਖ ਸਕਦੇ ਹੋ ਨੈਟ ਲਗਾ ਕੇ ਆਪਾਂ ਇਹ ਡਿਜ਼ਾਈਨ ਦਿੱਤਾ ਹੋਇਆ ਇਹਨੂੰ। ਚਾਰੇ ਕਾਰਨਰ ਦੇ ਉੱਪਰ ਆਪਣੇ ਇਸੇ ਤਰ੍ਹਾਂ ਦੇ ਜਿਹੜਾ ਡਿਜ਼ਾਈਨ ਇਹ ਬਣਿਆ ਹੋਇਆਗਾ। ਤੁਹਾਨੂੰ ਆਪਾਂ ਦੁਪੱਟਾ ਖੋਲ ਕੇ ਵੀ ਦਿਖਾ ਦਿੰਨੇ ਆ ਇਸ ਤਰ੍ਹਾਂ। ਇਹ ਚਾਰੇ ਕਾਰਨਰ ਆਪਣੇ ਜਿਹੜੇ ਇਸ ਤਰ੍ਹਾਂ ਬਣੇ ਹੋਏ ਨੇ। ਤੁਸੀਂ ਵੀ ਜੇਕਰ ਇਹੋ ਜਿਹੇ ਸੂਟ ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਘਰ ਬੈਠੇ ਜਿਹੜਾ ਆਪਣੇ ਤੋਂ ਇਹ ਸੂਟ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋਗੇ। ਆਪਣੇ ਕੋਲੇ ਕਸਟਮਰ ਨੇ ਦੇਖੋ ਇਹਦੀ ਡਿਮਾਂਡ ਭੇਜੀ ਸੀਗੀ ਤੇ ਆਪਾਂ ਉਸੇ ਤਰ੍ਹਾਂ ਹੀ ਦੇਖੋ ਇਹ ਸੂਟ ਰੈਡੀ ਕਰਵਾਏਗਾ। ਜੇਕਰ ਤੁਹਾਨੂੰ ਇਹ ਸੂਟ ਇਹ ਜੇਕਰ ਤੁਸੀਂ ਵੀ ਇਦਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਦੇਖੋ ਮਸ਼ੀਨ ਵਰਕ ਦੇ ਵਿੱਚ ਨੈਟ ਦਾ ਕੰਮ ਹੋ ਗਿਆ, ਆਪਾਂ ਸੂਟ ਇਹ ਜਿਹੜੇ ਰੈਡੀ ਕੀਤਾ ਹੋਇਆਗਾ।
ਮੈਨੂੰ ਉਮੀਦ ਹੈ ਵੀ ਅੱਜ ਦੇ ਸੂਟ ਤੁਹਾਨੂੰ ਬਹੁਤ ਹੀ ਵਧੀਆ ਲੱਗੇ ਹੋਣਗੇ, ਬਹੁਤ ਹੀ ਪਸੰਦ ਆਏ ਹੋਣਗੇ। ਸਾਡੇ ਸੂਟ ਤੁਹਾਨੂੰ ਵਧੀਆ ਲੱਗੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਕੋਈ ਵੀ ਸੂਟ ਸਾਡੇ ਤੋਂ ਲੈਣਾ ਹੋਵੇ, ਸਾਡੇ WhatsApp number ਦੇ ਉੱਪਰ ਸਕਰੀਨਸ਼ਾਟ ਭੇਜ ਭੇਜ ਕੇ ਤੁਸੀਂ ਉਹ ਸੂਟ ਲੈ ਸਕਦੇ ਹੋ। ਇਹ ਸੀਗੀ ਜੀ ਆਪਣੇ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।